ਮੈਂ ਬੋਲਾਂ।
ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਬਹੁਤ ਵਧੀਆ ਵੀਰ ਜੀ, ਹਾਂਜੀ ਵੀਰ ਜੀ, ਹਾਂਜੀ।
ਠੀਕ ਠਾਕ? ਆਪਣਾ ਐਡਰੈਸ ਦੱਸਿਓ ਵੀਰ ਜੀ।
ਵੀਰ ਜੀ, ਆਪਣਾ ਅਜਨਾਲਾ ਏ।
ਐ ਨੂੰ ਕਰੋ ਜਰਾ ਕੁ ਚਿਹਰਾ ਬੁੱਗਾ, ਐ ਨੂੰ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਆਪਣਾ ਨਾਂ ਕੀ ਹੈ ਜੀ?
ਨਾਮ ਬੰਟੀ ਆਪਣਾ ਜੀ।
ਹਾਂਜੀ ਹਾਂਜੀ, ਬੰਟੀ ਅਜਨਾਲਾ।
ਹਾਂਜੀ ਹਾਂਜੀ ਵੀਰ ਜੀ।
ਅੱਛਾ ਜੀ।
ਤੇ ਆਪਣਾ ਸਿੰਘਾਂ ਦਾ ਕੰਮ ਹੈ ਫਿਰ?
ਬਿਲਕੁਲ, ਸਿੰਗ ਪੈਰ ਬਣਾਓ ਜੀ।
ਅੱਛਾ।
ਅੱਛਾ ਜੀ।
ਹਾਂਜੀ।
ਤੇ ਦੂਰ ਦੂਰ ਵੀ ਫਿਰ ਚੱਲ ਜਾਂਦੇ ਜਾਂ ਮਜੀਠਾ ਵੀਦਾ?
ਜਿੱਥੋਂ ਮਰਜ਼ੀ ਫੋਨ ਆਏ ਭਾਵੇਂ।
ਫਤਿਹਗੜ੍ਹ ਵਾਇਆ।
ਮੈਂ ਨਾ ਭਾਈ, ਭਾਵੇਂ ਦਿੱਲੀੋਂ ਆਜੇ ਫੋਨ।
ਅੱਛਾ, ਉੱਥੇ ਵੀ ਚੱਲ ਜਾਓਗੇ ਦਿੱਲੀ ਵੀ, ਠੀਕ।
ਹਾਂ, ਜਦੋਂ ਕੰਮ ਹੀ ਕਰਨਾ ਤੇ ਫਿਰ ਕਿਹੜੀ ਗੱਲ ਆ।
ਮਾਲਵੇ ਜਾਣੇ ਤੇ ਫਿਰ।
ਕਿੰਨਾ ਚਿਰ ਹੋ ਗਿਆ ਭਾਈ ਕੰਮ ਕਰਦੇ ਨੂੰ?
ਮੈਨੂੰ ਭਾਈ ਤੇਤੀ ਚੌਂਤੀ ਸਾਲ ਹੋ ਗਏ।
ਤੇਤੀ ਚੌਂਤੀ ਸਾਲ, ਠੀਕ ਹੈ ਵੀਰ ਜੀ। ਐਡਰੈਸ ਦੱਸ ਦਿਓ ਆਪਣਾ ਐਨ ਮੂੰਹ ਕਰਕੇ ਮਾੜਾ ਜਿਹਾ।
ਵੀਰ ਜੀ, ਅਜਨਾਲਾ ਜੀ।
ਤੇ ਨੰਬਰ ਦੱਸ ਦਿਓ ਆਪਣਾ।
ਨੰਬਰ ਕਿੰਨੇ ਸਾਥੀ ਮੈਂ?
ਨੰਬਰ ਨੰਬਰ ਨਵਾਂ ਲਿਆ, ਇਹਨੂੰ ਪਤਾ ਨਹੀਂ।
ਨੰਬਰ ਨੋਟ ਕਰ ਦਿੰਦੇ ਵਿੱਚ।
ਚਲੋ ਨੰਬਰ ਦੇ ਦਿੰਦੇ ਸਕਰੀਨ ਤੇ, ਬਾਕੀ ਵੀਰ ਸੰਪਰਕ ਕਰੋ ਜਿੰਨੇ ਮਿਲਣਾ ਹੋਵੇ ਵੀਰ ਨੂੰ।
ਹਾਂਜੀ ਵੀਰ ਜੀ, ਹਾਂਜੀ।
ਬੜੇ ਵਧੀਆ ਸਿੰਗ ਬਣਾਉਂਦਾ ਵਾ।
ਇਹ ਪੁਰਾਣੇ ਪਹਿਲਾਂ ਇਹਨਾਂ ਦਾ ਡੈਡੀ ਬਣਾਉਂਦਾ ਸੀ, ਪਹਿਲਾਂ ਆਉਂਦਾ ਰਿਹਾ ਡੈਡੀ ਇਹਨਾਂ।